ਲੋਕ ਕਹਿੰਦੇ ਆ ਮਸੀਹ ਲੋਕ ਧਰਮ ਪਰਿਵਰਤਨ ਕਰਦੇ ਆ ਜਾਂ ਧਰਮ ਬਦਲਦੇ ਆ, ਤਾਂ ਜੋ ਲੋਕ ਇੱਦਾਂ ਕਹਿੰਦੇ ਆ, ਉਹਨਾਂ ਲਈ ਇੱਕ ਵੀਰ ਨੇ ਵੀਡੀਓ ਬਣਾ ਕੇ ਉਹ ਚੀਜ਼ ਦਾ ਜਵਾਬ ਦਿੱਤਾ ਹੈ। ਆਓ ਵੀਡੀਓ ਨੂੰ ਵੇਖੀਏ।
ਸਭ ਨੂੰ ਜੈ ਮਸੀਹ ਦੀ, ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ। ਮੇਰਾ ਨਾਮ ਪਾਸਟਰ ਐਚਪੀ ਸਿੰਘ ਜੋਸ਼ੂਆ ਹੈ ਤੇ ਅੱਜ ਦੀ ਵੀਡੀਓ ਮੈਂ ਆਪਣੇ ਬ੍ਰਦਰ ਅਨਮੋਲ ਜੀ ਲਈ ਬਣਾਈ ਆ। ਉਹਨਾਂ ਨੇ ਕੁਝ ਸਵਾਲ ਕੀਤੇ ਸੀ ਆਪਣੇ ਪੋਡਕਾਸਟ ਦੇ ਵਿੱਚ ਪਾਸਟਰ ਜੀ ਨੂੰ, ਤੇ ਮੈਂ ਆਪਣੇ ਬ੍ਰਦਰ ਜੀ ਨੂੰ ਉੱਤਰ ਦੇਣਾ ਚਾਹੁੰਦਾ ਹਾਂ ਉਹਨਾਂ ਦੇ ਸਵਾਲਾਂ ਦਾ। ਕਿ ਉਹਨਾਂ ਦਾ ਸਵਾਲ ਸੀਗਾ, ਜੇ ਰੱਬ ਚਾਹੁੰਦਾ ਆ ਕਿ ਤੁਸੀਂ ਸਾਰੇ ਕ੍ਰਿਸਚਨ ਬਣ ਜਾਣ, ਤੇ ਰੱਬ ਨੇ ਤੁਹਾਨੂੰ ਕ੍ਰਿਸਚਨ ਧਰਮ ਦੇ ਵਿੱਚ ਹੀ ਜਨਮ ਦੇਣਾ ਸੀਗਾ, ਤੇ ਇਸ ਲਈ ਸਾਨੂੰ ਜਿਹੜਾ ਆ ਧਰਮ ਪਰਿਵਰਤਨ ਕਰਕੇ ਦੂਸਰੇ ਧਰਮ 'ਚ ਨਹੀਂ ਜਾਣਾ ਚਾਹੀਦਾ। ਔਰ ਜਿੱਥੇ ਇੱਥੇ ਰੱਬ ਨੇ ਜਿਹੜੇ ਧਰਮ 'ਚ ਤੁਹਾਨੂੰ ਜਨਮ ਦਿੱਤਾ ਆ, ਉਸੇ ਧਰਮ ਵਿੱਚ ਰਹਿ ਕੇ ਤੁਸੀਂ ਉਸੇ ਧਰਮ ਦੇ ਵਿੱਚ ਬਣੇ ਰਹੋ। ਇਹ ਕਨਵਰਜਨ ਕਰਨਾ, ਧਰਮ ਪਰਿਵਰਤਨ ਕਰ ਲੈਣਾ ਆਪਣਾ, ਇਹ ਗਲਤ ਆ। ਇਹ ਜਿਹੜੇ ਸ਼ਬਦ ਸੀਗੇ ਅਨਮੋਲ ਬ੍ਰਦਰ ਜੀ ਦੇ। ਤੇ ਮੈਂ ਆਪਣੇ ਬ੍ਰਦਰ ਜੀ ਅਨਮੋਲ ਭਾਜੀ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਆ ਕਿ ਜਿਹੜੀ ਸਿੱਖ ਧਰਮ ਆ, ਉਹ ਸ਼ੁਰੂਆਤ ਜਿਹੜੀ ਆ, ਉਹ 1500 ਈਸਵੀ ਵਿੱਚ ਕੀਤੀ ਗਈ ਸੀਗੀ। ਠੀਕ ਹੈ ਜੀ, ਮੈਂ ਬਹੁਤ ਜ਼ਿਆਦਾ ਆਦਰ ਕਰਦਾ ਹਾਂ ਸਿੱਖ ਧਰਮ ਦਾ, ਹਿੰਦੂ ਧਰਮ ਦਾ, ਸਾਰੇ ਧਰਮਾਂ ਦਾ, ਠੀਕ ਹੈ ਜੀ। ਤੇ ਸਿੱਖ ਧਰਮ ਦੀ ਸਥਾਪਨਾ ਹੋਣ ਤੋਂ ਪਹਿਲਾਂ, ਸਿੱਖ ਜਿਹੜੇ ਲੋਕ ਬਣਨ ਤੋਂ ਪਹਿਲਾਂ ਲੋਕ ਕੌਣ ਸੀਗੇ? ਮੇਰਾ ਸਵਾਲ ਹੈ ਇਹ ਮੇਰੇ ਬ੍ਰਦਰ ਜੀ ਅਨਮੋਲ ਜੀ ਨੂੰ ਕਿ ਉਹ ਜਿਹੜੇ ਹਿੰਦੂ ਤੇ ਮੁਸਲਿਮ ਸੀਗੇ। ਆਹ ਵੇਖੋ, ਇੰਟਰਨੈਟ ਦੇ ਉੱਤੇ, ਗੂਗਲ ਦੇ ਉੱਤੇ ਮੈਂ ਸਰਚ ਮਾਰੀ ਕਿ "Who were Sikh before Sikhism?" ਤੋ ਗੂਗਲ ਨੇ ਵੇਖੋ ਮੈਨੂੰ ਕੀ ਉੱਤਰ ਦਿੱਤਾ ਕਿ ਉਹ ਹਿੰਦੂ ਤੇ ਮੁਸਲਿਮ ਹੀ ਸੀ ਤੇ ਉਹ ਵੀ ਕਨਵਰਟ ਹੋਏ ਤੇ ਉਹ ਸਿੱਖ ਬਣੇ। ਤੇ ਜੇ ਮੈਂ ਹੁਣੇ ਕਿਸੇ ਨੂੰ ਪੁੱਛਾਂ ਕਿ ਤੁਸੀਂ ਉਦੋਂ ਵੀ ਕਨਵਰਜਨ ਹੋਇਆ ਸੀਗਾ, ਤੇ ਕਹਿਣਗੇ, "ਨਹੀਂ, ਨਹੀਂ, ਉਦੋਂ ਕਨਵਰਟ ਨਹੀਂ ਹੋਏ ਸੀ ਲੋਕ, ਹਿੰਦੂ ਮੁਸਲਿਮ ਤੋਂ ਸਿੱਖ ਨਹੀਂ ਬਣੇ ਸੀ, ਉਹਨਾਂ ਨੇ ਆਪਣਾ ਮਨ ਪਰਿਵਰਤਨ ਕੀਤਾ ਹੈ।" ਤੁਹਾਡੇ ਲੋਕ ਜਿਹੜੇ ਆ, ਉਹ ਜੇ ਹਿੰਦੂਇਜ਼ਮ ਤੇ ਮੁਸਲਿਮ ਤੋਂ ਉਹ ਸਿੱਖੀਜ਼ਮ ਵਿੱਚ ਆਉਂਦੇ ਆ ਤੇ ਉਹ ਆਪਣਾ ਮਨ ਪਰਿਵਰਤਨ ਕਰਦੇ, ਧਰਮ ਪਰਿਵਰਤਨ ਨਹੀਂ ਕਰਦੇ। ਤੇ ਸਾਡੇ, ਆਪਾਂ ਕਿਹੜਾ ਲੋਕਾਂ ਦਾ ਧਰਮ ਬਦਲਣ ਦੇ ਪਏ ਆ, ਜਾਂ ਮੈਂ ਕਿਹੜਾ ਧਰਮ ਬਦਲਿਆ ਹੈ? ਆਪਾਂ ਤੇ ਜੇ ਸਿੱਖ ਧਰਮ 'ਚ ਪੈਦਾ ਹੋਏ, ਜੇ ਹਿੰਦੂ ਧਰਮ 'ਚ ਪੈਦਾ ਹੋਏ ਆ, ਤੇ ਆਪਾਂ ਤੇ ਵਿਸ਼ਵਾਸ ਕਰਦੇ ਆ ਪਵਿੱਤਰ ਬਾਈਬਲ ਉੱਤੇ, ਔਰ ਇਸ ਬਾਈਬਲ ਨੂੰ ਪੜ੍ਹਨ ਦੇ ਨਾਲ ਸਾਡਾ ਮਨ ਪਰਿਵਰਤਨ ਹੋਇਆ ਆ, ਸਾਡਾ ਧਰਮ ਪਰਿਵਰਤਨ ਨਹੀਂ ਹੋਇਆ। ਜਿਸ ਤਰ੍ਹਾਂ ਉਹ ਲੋਕ ਜਿਹੜੇ ਪਹਿਲਾਂ ਹਿੰਦੂ ਤੇ ਮੁਸਲਿਮ ਸੀ, ਉਹ ਸਿੱਖ ਬਣੇ, ਉਹਨਾਂ ਨੇ ਆਪਣਾ ਮਨ ਪਰਿਵਰਤਨ ਕੀਤਾ, ਉਹਨਾਂ ਨੇ ਧਰਮ ਪਰਿਵਰਤਨ ਨਹੀਂ ਕੀਤਾ ਆਪਣਾ। ਮੇਰਾ ਵਿਸ਼ਵਾਸ ਹੈ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਠੀਕ ਹੈ ਜੀ। ਜੇ ਤੁਸੀਂ ਸਾਨੂੰ ਅੱਜ ਗਲਤ ਕਹਿ ਰਹੇ ਹੋ ਨਾ ਕਿ ਤੁਸੀਂ ਧਰਮ ਪਰਿਵਰਤਨ ਕਰ ਲਿਆ, ਤੁਸੀਂ ਗਲਤ ਹੋ, ਤੇ ਫਿਰ ਤੁਸੀਂ ਉਹਨਾਂ ਨੂੰ ਵੀ ਗਲਤ ਕਹੋ ਫਿਰ, ਹਿੰਦੂ ਤੋਂ ਜਿਹੜੇ ਸਿੱਖ ਬਣੇ, ਮੁਸਲਿਮ ਤੋਂ ਸਿੱਖ ਬਣੇ ਸੀ ਜਿਹੜੇ। ਠੀਕ ਹੈ ਜੀ। ਮੈਂ ਗਲਤ ਨਹੀਂ ਉਹਨਾਂ ਨੂੰ ਕਹਿ ਰਿਹਾ, ਮੈਂ ਰਿਸਪੈਕਟ ਕਰਦਾ ਹਾਂ ਸਾਰੇ ਸਿੱਖ ਧਰਮ ਦੇ ਲੋਕਾਂ ਦੀ, ਜਿਹੜੇ ਹਿੰਦੂ ਤੋਂ ਸਿੱਖ ਬਣੇ, ਮੁਸਲਿਮ ਤੋਂ ਸਿੱਖ ਬਣੇ, ਮੈਂ ਇੱਜ਼ਤ ਕਰਦਾ ਉਹਨਾਂ ਦੀ, ਮੈਂ ਉਹਨਾਂ ਨੂੰ ਗਲਤ ਨਹੀਂ ਕਹਿ ਰਿਹਾ। ਪਰ ਮੈਂ ਇੱਕ ਆਪਣੀ ਗੱਲ ਰੱਖਦਾ ਪਿਆ ਹਾਂ ਆਪਣੇ ਬ੍ਰਦਰ ਅੱਗੇ ਕਿ ਉਹ ਇਹ ਗੱਲ ਕਹਿੰਦਾ ਪਿਆ ਸੀਗਾ।
ਕਿਹੋ ਜਿਹੀ ਲੱਗੀ ਹੈ ਵੀਡੀਓ, ਕਮੈਂਟ ਵਿੱਚ ਜ਼ਰੂਰ ਦੱਸੋ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ।